तो ਪਾਪ ਵੀ ਨਹੀਂ ਕਟੇਗਾ। ਔਰ ਗੁਰੂ ਨਾਨਕ ਮਹਾਰਾਜ ਹਰ ਤੀਰਥਾਂ ਤੇ ਜਾ ਜਾ ਕੇ ਲੋਕਾਂ ਨੂੰ ਉਪਦੇਸ਼ ਕਰਦੇ ਰਹੇ। ਤੇ ਜਿੱਧਰ ਗਏ ਨਾ, ਦਸ ਮਿੰਟ ਕੇ ਰਸਤਾ ਹੈ, ਥੜਾ ਬਣਿਆ ਹੋਇਆ, ਉਧਰ ਸੌ ਗਜ, ਤੇ ਆਹ ਜਿਹੜੀ ਪਹਾੜੀ ਨਾ ਸਿੱਧੀ ਅੱਠ ਮੀਲ ਤੱਕ ਜਾਂਦੀ। ਇਹਦੇ ਚ ਨਾ ਇੱਕੋ ਹੀ ਚੀਜ਼ ਮੇਨ ਹੈ, ਉਹ ਹੈ ਸਲਫਰ। ਜੇ ਹਿੰਦੀ 'ਚ ਗੱਲ ਕਰੋ ਤਾਂ ਉਹਨੂੰ ਗੰਧਕ ਕਹਿੰਦੇ ਨੇ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ ਹੈ। ਇਸ ਇਲਾਕੇ ਦੇ ਅੰਦਰ ਨਾ ਬਾਈ ਕੁੰਡ ਬਣੇ ਨੇ। ਆਪ ਚਸ਼ਮਾ, ਸੋਮਾ, ਧਾਰਾ ਜੋ ਮਰਜ਼ੀ ਕਹਿ ਲੋ, ਉਹ ਜੋ ਬਾਈ ਕੁੰਡ ਤੋਂ ਸਭ ਗਰਮ ਤੇ ਇੱਕ ਬਾਈਵਾਂ ਆਪਣੇ ਅੰਦਰ ਨੀਚੇ ਹੈਗਾ ਜੀ। ਪਾਣੀ ਤਾਂ ਕੁਦਰਤੀ ਆਉਂਦਾ, ਲੇਕਿਨ ਜਬ ਸਭ ਕੁੰਡ ਗਰਮ ਤਾਂ ਇਹ ਕੁੰਡ ਵੀ ਗਰਮ, ਕਿਉਂਕਿ ਇਹ ਕੁੰਡ ਵੀ ਉਹ ਸਾਰਿਆਂ ਦੇ ਵਿੱਚੋਂ ਹੀ ਹੁੰਦਾ ਸੀ। ਤੇ ਆਹ ਜਿਹੜਾ ਨਾ ਪੰਜ ਮੀਲ ਦਾ ਏਰੀਆ, ਇਹ ਪੰਜ ਮੀਲ ਕੇ ਅੰਦਰ ਜਿੱਥੇ ਮਰਜ਼ੀ ਜ਼ਮੀਨ ਨੂੰ ਪੱਟ ਕੇ ਦੇਖ ਲਓ, ਮਿੱਟੀ ਤਾਂ ਤੁਹਾਨੂੰ ਦੋ ਫੁੱਟ ਮਿਲੇਗੀ, ਲੇਕਿਨ ਪੱਥਰ ਦੋ ਸੌ ਫੁੱਟ ਹੈਗਾ। ਔਰ ਯਹੀ ਸਭ ਤੋਂ ਵੱਡਾ ਕਾਰਨ ਸੀ ਕਿ ਪੱਥਰ ਕਰਕੇ ਬੋਰ ਨਹੀਂ ਹੁੰਦਾ, ਜੋ ਪਾਣੀ ਚੱਲਦਾ ਉਹ ਵੀ ਗਰਮ, ਤੇ ਗਰਮੀ ਮੇਂ ਗਰਮ ਪੀ ਨਹੀਂ ਸਕਦੇ, ਪਾਣੀ ਦੀ ਬੜੀ ਤੰਗੀ ਸੀ। ਤੇ ਜਦ ਗੁਰੂ ਨਾਨਕ ਮਹਾਰਾਜ ਆਏ, ਲੋਕਾਂ ਨੇ ਪਛਾਣ ਲਿਆ ਕੇ ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਤੇ ਮਹਾਰਾਜ ਵੀ ਤਾਂ ਜਾਣੀ ਜਾਣ ਦੇਖ ਲਿਆ ਕਿ ਦਿੱਕਤ ਹੈ। ਤੇ ਜੋ ਨੀਚੇ ਕੁੰਡ ਬਣਿਆ ਨਾ ਸਾਹਮਣੇ, ਜਿੱਥੇ ਬੱਸ ਲੱਗੀ ਸਾਹਮਣੇ ਹੀ ਕੁੰਡ ਹੈਗਾ ਜੀ, ਇਹ ਬਿਲਕੁਲ ਨਜ਼ਦੀਕ ਸੀਗਾ। ਤੇ ਗੁਰੂ ਮਹਾਰਾਜ ਨੇ ਸਹਿਜ ਸੁਭਾਅ ਕਹਿਤਾ ਵੀ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਜਿਹੜਾ ਕੁੰਡ ਸੀ, ਗੁਰੂ ਮਹਾਰਾਜ ਜੀ ਕੇ ਬਚਨ ਤੋਂ ਏਕ ਕੁੰਡ ਠੰਡਾ। ਤੇ ਇਸ ਇਲਾਕੇ ਦੇ ਅੰਦਰ ਨਾ ਬਾਈ ਕੁੰਡ ਨੇ, ਇੱਕੀ ਕੁੰਡ ਗਰਮ, ਏਕ ਕੁੰਡ ਠੰਡਾ। ਗੁਰੂ ਨਾਨਕ ਸ਼ੀਤਲ ਕੁੰਡ। ਸ਼ੀਤਲ ਦਾ ਮਤਲਬ ਇਹ ਹੈ ਕਿ ਠੰਡਾ ਹੈ। ਤੋ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਵੀ ਕਰ ਲੋ। ਹੱਥ ਜੇ ਤਾਂ ਸੁੱਚਾ, ਤਦ ਤਾਂ ਅੰਦਰੋਂ ਚੂੜਾ ਲਿਆ, ਬਾਹਰ ਆ ਕੇ ਛਕ ਲਿਆ। ਪਰ ਹੁਣ ਉੱਥੇ ਅੰਦਰ ਜਾਣ ਦਾ ਲੋੜ ਨਹੀਂ, ਬਾਹਰ ਦੇਖ ਤਾਂ ਜ਼ਰੂਰ ਲੈਣਾ। ਜਲ ਉੱਥੇ ਬਾਹਰ ਭਰ ਕੇ ਰੱਖਿਆ ਹੁੰਦਾ ਹੈਗਾ, ਉੱਥੋਂ ਹੀ ਜਲ ਛਕ ਲਿਆ। ਕਿਉਂਕਿ ਕੁੰਡ ਕੇ ਅੰਦਰ ਮੇਂ ਜਲ ਦੇ ਵਿੱਚ ਪੈਰ ਨਹੀਂ ਪਾਉਣਾ, ਧੋਣਾ ਨਹੀਂ, ਜੂਠਾ ਨਹੀਂ ਕਰਨਾ, ਕਿਉਂਕਿ ਉਸੇ ਕੁੰਡ ਕੇ ਜਲ ਸੇ ਲੰਗਰ ਵੀ ਬਣਦਾ, ਪੀਂਦੇ ਹੈ, ਕੰਮ ਵੀ ਹੁੰਦਾ ਹੈ। ਇਹ ਹੈ ਠੰਡਾ। ਸਾਹਮਣੇ ਫਿਰ ਮੰਦਰ ਬਣੇ ਨੇ ਜੀ, ਜਾਣ ਕੀ ਜ਼ਰੂਰਤ ਨਹੀਂ ਹੈਗਾ, ਆਪਾਂ ਉਧਰ ਜਾਣ ਦਾ ਖਿਆਲ ਵੀ ਮਤ ਕਰਨਾ, ਇਹ ਸਿਰਫ ਆਪਕੀ ਜਾਣਕਾਰੀ ਲਈ।